ਕਹਿੰਦੇ ਕਿ ਡੀਸੀ ਸਾਹਿਬ ਦੇ ਹੁਕਮ ਹੈ, ਤਾਂ ਵੀ ਨਹੀਂ ਤੁਸੀਂ ਜਾ ਰਹੇ, ਆਖੇ ਨਹੀਂ ਲੱਗ ਰਹੇ ਐਨਡੀਆਰਐਫ ਦੇ।
ਅਸੀਂ ਨਹੀਂ ਜਾਣਾ ਯਾਰ।
ਜਿਹੜਾ ਜੀ ਤੁਸੀਂ ਵਰਾਂ ਜਿਹੜਾ ਰਾਜਸਥਾਨ ਹਲਕੇ ਦਾ ਪਿੰਡ ਹੈ, ਉੱਥੇ ਕਿਸ਼ਤੀਆਂ ਦੇਖ ਰਹੇ ਹੋ ਟਰਾਲੀ ਤੇ ਲੱਦੀਆਂ, ਤਾਂ ਆਪਾਂ ਟਰੈਕ- ਟਰੈਕਟਰ ਟਰਾਲੀ ਦਾ ਜਿਹੜਾ ਡਰਾਈਵਰ ਆ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਉਂ ਇੱਕ ਘੰਟੇ ਤੋਂ ਇੱਥੇ ਸਮਾਂ ਬਰਬਾਦ ਕੀਤਾ ਜਾ ਰਿਹਾ, ਕਿਉਂ ਨਹੀਂ ਜਿਹੜੀ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ।
ਯਾਰ ਯਾਰ ਜਿਹਨੇ ਜਾਣੀ ਆਪਣਾ ਟਰੈਕਟਰ ਟਰਾਲੀ ਲੈ ਆਵੇ।
ਭਾਈ ਦੱਸੋ ਕੀ ਨਾ ਇੱਥੇ ਕਿਉਂ ਕਹਿੰਦੇ ਕਿ ਡੀਸੀ ਸਾਹਿਬ ਦੇ ਹੁਕਮ ਹੈ, ਤਾਂ ਵੀ ਨਹੀਂ ਤੁਸੀਂ ਜਾ ਰਹੇ, ਆਖੇ ਨਹੀਂ ਲੱਗ ਰਹੇ ਐਨਡੀਆਰਐਫ ਦੇ।
ਹਾਂ, ਅਸੀਂ ਨਹੀਂ ਜਾਣਾ ਯਾਰ।
ਕੀ ਵਜ੍ਹਾ ਕੀ ਹੈ? ਪੈਸੇ ਨਹੀਂ ਦੇ ਰਹੇ?
ਸਾਨੂੰ ਪਤਾ ਜੋ ਮਰਜ਼ੀ,
ਪੈਸੇ ਨਹੀਂ ਦੇ ਰਹੇ?
ਸਾਨੂੰ ਨਹੀਂ ਪਤਾ ਕੀ ਨਹੀਂ ਕਰ ਰਹੇ।
ਹਾਂਜੀ,
ਭੱਜਦੇ ਕਿਉਂ ਨਜ਼ਰ ਆ ਰਹੇ?
ਭੱਜਦੇ ਕਿਉਂ ਨਜ਼ਰ ਆਏ? ਜਵਾਬ ਦਿਓ ਨਾ ਸਾਨੂੰ ਤੁਸੀਂ, ਕੀ ਕਾਰਨ ਕੀ ਹੈ?
ਯਾਰ ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ ਕਾਰਨ ਕੀ ਸਾਨੂੰ ਪਤਾ ਨਹੀਂ।
ਨਹੀਂ ਸਰ, ਕੀ ਮੁਸ਼ਕਲ ਕੀ ਆ ਰਹੀ ਹੈ? ਤੁਸੀਂ ਮੈਨੂੰ ਦੱਸਿਆ ਡੀਸੀ ਸਾਹਿਬ ਦਾ ਵੀ ਗੱਲ ਕਰਾਈ ਹੈ ਡਰਾਈਵਰ ਨਾਲ, ਐਸਡੀਐਮ, ਕੋਈ ਗੱਲਬਾਤ ਨਜ਼ਰ ਨਹੀਂ ਆ ਰਹੀ ਇੱਥੇ। ਪੀੜਤ ਇੱਥੇ ਰੋਣ ਡੇ ਨੇ। ਦੱਸੋ ਜੀ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੂੰਹ ਛੁਪਾ ਰਹੇ ਨੇ। ਐਨਡੀਆਰਐਫ ਦੀ ਟੀਮ ਬੱਸ ਤਾਂ ਜ਼ਰੂਰ ਭਰੀ ਹੈ, ਪਰ ਕੌਣ ਜ਼ਿੰਮੇਵਾਰ ਹੈ? ਇਹਨਾਂ ਦਾ ਤਾਲਮੇਲ ਪਿੰਡਾਂ ਦੀਆਂ ਪੰਚਾਇਤਾਂ ਨਾਲ ਕਿਉਂ ਨਹੀਂ ਹੈ? ਇਲਾਕੇ ਦੇ ਅਫਸਰਾਂ ਦੀ ਕਿਤੇ ਨਾ ਕਿਤੇ ਆਪਸੀ ਤਾਲਮੇਲ ਦੀ ਕਮੀ ਜ਼ਰੂਰ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਇਹ ਹਾਲਾਤ ਨੇ ਰਾਜਾਸਾਂਸੀ ਹਲਕੇ ਦੇ। ਤੇ ਆ ਬੱਸ ਨੰਬਰ ਵੀ ਤੁਹਾਨੂੰ ਦਿਖਾ ਰਹੇ ਹਾਂ, P B zero two A X ਅਠੱਤਰ ਸੋਲਾਂ, ਜਿਸ 'ਚ ਐਨਡੀਆਰਐਫ ਦੀਆਂ ਟੀਮ ਦੇ ਮੈਂਬਰ ਇਹ 'ਚ ਸਵਾਰ ਨੇ, ਪਰ ਉਹਨਾਂ ਨੂੰ ਹਜੇ ਕਿਤੇ ਮਦਦ ਦਾ ਰਸਤਾ ਜਿਹੜਾ ਨਹੀਂ ਦਿਖਾਇਆ ਜਾ ਰਿਹਾ। ਕਿਸ ਦੀ ਗਲਤੀ ਹੋ ਸਕਦੀ ਹੈ? ਮੇਰੀ ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਉਹ ਖੁਦ ਹਰ ਪਿੰਡ ਜਾ ਜਾ ਕੇ ਮਦਦ ਲਈ ਪਹੁੰਚ ਰਹੇ ਨੇ, ਉਸੇ ਤਰ੍ਹਾਂ ਇਹਨਾਂ ਦੀ ਵੀ ਜਵਾਬ ਤਲਬੀ ਕੀਤੀ ਜਾਵੇ, ਕਿੱਥੇ ਤਾਲਮੇਲ ਦੀ ਕਮੀ ਹੈ, ਕਿਉਂਕਿ ਇਲਾਕੇ ਦੇ ਜਿਹੜੇ ਐਸਡੀਐਮ ਉਹਨਾਂ ਦੀ ਵੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ। ਇੱਕ ਹੋਰ ਸਾਡੇ ਨਾਲ ਜੁੜ ਰਹੇ ਨੇ ਐਨਡੀਆਰਐਫ ਦੇ ਜਵਾਨ।
ये तो तैयार है।
ਦੱਸੋ ਜੀ, आप इतनी देर से परेशान हो, एक घंटा हो गया मैं देख रहा हूँ, क्या ट्रै, ट्रैक्टर ट्राली वाला हमें बता नहीं रहा, क्या दिक्कत आ रही है?
नहीं नहीं, दिक्कत कोई नहीं है। एक्चुअली हम लोगों का भी कक्कड़ मंजा जाना है, तो उसमें जो हमारे साथ ट्रैक्टर ट्रॉली वो अभी उसका कुछ प्रॉब्लम है, तो दूसरी ट्रॉली आ रही है अभी।
ਕੋਈ ਡਰ ਨਹੀਂ ਕੱਕੜ ਮੰਜਾ ਦਾ, ਕੋਈ ਵੀ ਨਹੀਂ ਡਰ ਨਹੀਂ।
दूसरी ट्रॉली आ रही है, दूसरी आएगी तो उसके बाद हम शिफ्ट करके वहाँ चले जाएं।
तो यहाँ के जो लोग हैं वो कह रहे हैं कि हमें एक किश्ती मुहैया कराइए, आप वो आपसे विनती कर रहे हैं, निवेदन कर रहे हैं, आप उनके साथ क्यों नहीं जा रहे अगर वो आपके पास फरियाद लेकर मदद के लिए आए?
हैं। हाँ हाँ, अभी तो जाएंगे हम लोग, वहीं जाएंगे। इसीलिए क्योंकि जो हमारे एडीसी साहब ने बोला है कि वहाँ पर क्या है, ब्रिज पे ना वो फंस गया है पूरा, तो पहले वहाँ जाने के लिए बोल रहे हैं, उसके बाद हम लोग वहीं जाएंगे।
तो सर अंधेरा हो रहा है, रात में ये ज़्यादा रिस्की नहीं हो जाएगा कि बेड़ी के साथ जाना?
बिल हाँ, रिस्की है, तभी तो मैं बोल रहा हूँ कि वहाँ इसीलिए तो हम जल्दी भी कर रहे हैं कि जितनी जल्दी ट्रैक्टर आएगा हम यहाँ से उधर निकल जाएंगे।
तो ट्रैक्टर तो आगे, ट्राली साथ है, ये जाने को क्यों नहीं तैयार?
नहीं नहीं, वो पता नहीं, अब वही तो बोल रहे हैं, मैंने बात करवा दी उनकी, तो अभी हो जाएगा उसका समाधान, शॉर्टली हम निकल जाएंगे यहाँ से।
ਹਾਂਜੀ ਦੱਸੋ ਜੀ, ਇਹ ਕੱਕੜਾਂ ਦਾ ਕੀ ਹਾਲ ਹੈ? ਉੱਥੇ ਪਾਣੀ ਕਿੰਨਾ ਕੁ ਹੈ?
ਕੱਕੜ ਠੀਕ ਜੋ, ਕੱਕੜ ਠੀਕ ਜੋ।
ਹੂੰ ਹਾਂ, ਕਿਹੜਾ ਪਿੰਡ ਹੈ ਤੁਹਾਡਾ, ਕੀ ਨਾਮ ਹੈ?
ਦਰਿਆ ਪਾਣੀ
ਸਾਡਾ ਇਹੋ ਹੀ ਏਰੀਆ, ਸਾਡੇ ਨਾਲ ਹੀ ਕੱਕੜ ਰਲਣ ਡਏ ਆ।
ਹੂੰ
ਹਾਂ, ਉਹ ਠੀਕ ਏਰੀਆ।
ਅੱਛਾ,
ਨਹੀਂ, ਦਰਿਆ ਚੜਿਆ ਪੂਰਾ।
ਬਾਕੀ ਰਾਤ ਦਾ ਪਤਾ ਨਹੀਂ ਵੀ ਆ ਵੀ ਕੰਮ ਪ- ਹੋ ਜਾਵੇ ਇਹਨਾਂ ਪਿੰਡਾਂ ਦਾ ਵੀ।
ਫਿਲਹਾਲ ਕਿਹੋ ਜਿਹੀ ਪੋਜੀਸ਼ਨ ਹੈ?
ਉਹ ਉਹ ਠੀਕ ਠਾਕ ਨੇ।
ਫਿਲਹਾਲ ਤੋਂ ਔਖਾ ਨਹੀਂ, ਔਖਾ ਹੀ ਆ।
ਜੇ ਤੁਸੀਂ ਕੱਕੜਾਂ ਵਾਲੇ ਜਾਓ ਨਾ, ਉਹ ਠੀਕ ਜੋ।
ਠੀਕ ਨੇ?
ਹਾਂ, ਉਹ ਸਾਡੇ ਨਾਲ ਨੇ, ਅਸੀਂ ਉੱਤੋਂ ਆਏ।
ਅੱਛਾ, ਤੇ ਜਿਹੜਾ ਵਾਹ ਵਾ ਇੱਥੇ ਭਿੰਡੀਆਂ, ਇੱਥੇ ਹਾਲਾਤ ਮਾੜੇ ਆ।
ਹਾਂ, ਇੱਥੇ ਹਾਲਾਤ ਮਾੜੇ ਆ, ਇਹ ਰਾਤ ਦਾ ਪਤਾ ਨਹੀਂ ਵੀ ਪਾਣੀ ਚੜ ਜਾਏ ਤੇ ਚੜ ਜਾਏ।
ਆ ਵੇਖੋ ਮਹਾਰਾਜ, ਕੈਮਰਾ ਘੁਮਾਓ ਮਾੜਾ ਜਿਹਾ, ਵੇਖੋ ਪਾਣੀ ਕਿੰਨਾ ਚੜਿਆ ਇੱਧਰ।
ਹਾਂਜੀ।